ਸਿੱਧੂ ਮੂਸੇਵਾਲੇ ਦੀ ਹਵੇਲੀ ਜਿੱਥੇ ਪੰਜਾਬ ਇੰਡੀਆ ਤੋਂ ਲੋਕ ਆਉਂਦੇ ਹਨ, ਉੱਥੇ ਹੀ ਵਿਦੇਸ਼ਾਂ ਤੋਂ ਗੋਰੇ ਕਾਲੇ ਵੀ ਮੂਸੇ ਪਿੰਡ ਆਉਂਦੇ ਹਨ ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਮਿਲਦੇ ਹਨ। ਬੀਤੇ ਇੱਕ ਦੋ ਦਿਨ ਪਹਿਲਾਂ ਇੰਗਲੈਂਡ ਤੋਂ ਗੋਰੇ ਕਾਲਿਆਂ ਦਾ ਇੱਕ ਗਰੁੱਪ ਮੂਸੇ ਪਿੰਡ ਹਵੇਲੀ ਆਇਆ ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਮਿਲਿਆ। ਸਿੱਧੂ ਮੂਸੇਵਾਲੇ ਦੇ ਪਿਤਾ Balkaur Singh ਨੇ ਉਹਨਾਂ ਨਾਲ ਗੱਲਬਾਤ ਕਰਦੇ ਹੋਏ ਹਵੇਲੀ 'ਚ ਖੜੀ ਜ਼ਖਮੀ ਕਾਲੀ ਥਾਰ ਵੀ ਦਿਖਾਈ ਤੇ ਨਾਲ ਹੀ ਵੱਜੇ Ak ਸੰਤਾਲੀ ਦੇ ਫਾਇਰ ਬਾਰੇ ਵੀ ਦੱਸਿਆ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।
So he sing this songs, but same thing happened. So two bullets hit on.
ਇਹ ਦੇਖ ਲਓ, ਇਹ Ak forty-seven ਦਾ ਤਾਂ ਦੇਖੋ ਫਾਇਰ ਹੁੰਦਾ ਜਿਹੜਾ, ਕਿੱਡਾ ਵੱਡਾ ਫਾਇਰ ਹੈ।
Hmm.
A K ਸੰਤਾਲੀ ਦਾ ਤਾਂ ਸਾਰਾ ਇਹ ਪਤਲਾ ਉਹ ਹੀ ਹੁੰਦਾ, ਤੇ ਇਹ ਕਿੱਡੇ ਵੱਡੇ ਨੇ, ਇੰਨੀ ਮੋਟੀ ਚਾਦਰ ਨਹੀਂ ਪਾੜਦਾ ਕਦੇ ਕੋਈ।
ਛੋਟਾ। Yeah, so it's it's a deadly weapon. Deadly weapon. So it's so big.
Look at the shells, bro. Look at the holes, bro. Go. Bro, look at this. Look at the holes, bro.
ਇੱਥੇ ਬਣਾਉਣੀ ਵੀਡੀਓ ਬਣਾ ਸਕਦੇ।
ਕੀ ਤੁਸੀਂ ਪਰੇਸ਼ਾਨ ਹੋ? ਘਰ ਬੈਠੇ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮ ਵਿਆਹ 'ਚ ਰੁਕਾਵਟ, ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਮਨਾਉਣਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਪੀਆਰ 'ਚ ਰੁਕਾਵਟ, ਔਲਾਦ ਸੁੱਖ, ਨੌਕਰੀ ਕਾਰੋਬਾਰ 'ਚ ਰੁਕਾਵਟ। Get ex love back in your life. ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗੀ। It's my promise.
ਮਾਤਾ ਸ਼ਿਵਾਨੀ ਜੀ, ਪਚਾਨਵੇਂ ਦੋ ਸੌ ਤਿੰਨ ਚੁਤਾਲੀ ਨੌ ਸੌ ਚੁਤਾਲੀ।